ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਗੱਭਣਾਂ ਨੇ ਬਈ, ਥੋੜੇ ਥੋੜੇ ਦਿਨ ਲੈਂਦੀਆਂ ਨੇ, ਇੱਕ ਬਈ ਤੋਕੜ ਗੱਭਣਾ। ਆਓ ਕਰ ਲੈਣਾ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ? ਵਧੀਆ।
ਹਾਂ ਵੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਸੀਲ ਤਪਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਬਹੱਤਰ ਛਿਹੱਤਰ ਤਿੰਨ ਚਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਇੱਕ ਆਪਣਾ ਨੰਬਰ ਦੂਜਾ ਇਹ ਨਾਲ ਲੱਗੇ ਉਨਾਨਵੇਂ ਛੇ ਅੱਸੀ ਦੋ ਸੌ ਪਚਾਨਵੇਂ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਹੇ ਆ ਬਾਈ। ਬਾਈ ਜਿਹੜੀ ਇਹ ਬੈਡ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਜਿਹੜਾ ਦੂਜਾ ਸੂਆ ਸੂੰਦੀ ਆ।
ਕਿੰਨੇ ਦਿਨ ਲਊ ਜੀ?
ਇਹ ਬਸ ਪੰਜ ਸੱਤ ਦਿਨ ਹੋ ਗਏ, ਤਿਆਰੀਆਂ 'ਚ ਹੀ ਆ।
ਠੀਕ ਆ ਬਾਈ।
ਦਸ ਪੰਜ ਨਵੇਂ ਕੱਚੀ ਪੰਜ ਸੱਤ ਦਿਨ ਲਈ।
ਹੂੰ ਲੈ ਬਾਈ ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ। ਥਣ ਬਹੁਤ ਚੰਗਾ ਲੱਗਿਆ ਹਨਾ, ਕੱਲੀ ਕੱਚੀ ਕੱਚੀ ਆ।
ਹਾਂ, ਸੀਲ ਸੂਲ ਦਾ ਬਹੁਤ ਆਪਾਂ ਜਿਵੇਂ ਮਰਜੀ ਪੈ ਜਾ। ਥਣ ਪੂਰਾ ਵਧੀਆ ਮੂਰਤੀ ਵਾਲਾ ਥਣ।
ਹੂੰ ਲੈ ਥਣ ਇੱਕ ਨੰਬਰ, ਕਿਆ ਬਾਤ ਆ ਬਾਈ। ਹੂੰ ਠੰਡੀ ਬਹੁਤ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਖੋਲ ਦੇ ਬਾਈ, ਤੋਰ ਦੇ। ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ ਬਾਈ?
ਇਹਦਾ ਡਾਕਟਰ ਪਹਿਲੇ ਸੂਏ ਬਾਈ ਕਿਲੋ ਦੁੱਧ ਚੋਇਆ ਬਣਦਾ।
ਓਕੇ ਬਾਈ, ਠੀਕ ਆ। ਫੁੱਲ ਕੱਦ, ਫੁੱਲ ਬਰੀਡ, ਪੂਰੀ ਪਲੀ ਵੀ ਆ, ਪ੍ਰਿੰਟ ਪ੍ਰਿੰਟ ਚੰਗਾ, ਫੇਸ ਫੂਸ ਬੜਾ ਚੰਗਾ। ਕੱਲੀ ਕੱਚੀ ਕੱਚੀ ਹੋਈ ਆ, ਬਸ ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਹੀ ਵਧੀਆ ਤਿਆਰ ਕਰ ਲੈਣਾ। ਕੀ ਮੁੱਲ ਆ ਵੀਰੇ? ਜਾਇਜ਼ ਆ,
ਇਹਦਾ ਜਿਹੜਾ ਫੋਨ ਤੇ ਕਰਾਂ ਬਸ ਲੈਣ ਦੇਣੀ।
ਜਾਇਜ਼ ਹੀ ਹੋ।
ਹਾਂ, ਜਾਇਜ਼ ਹੀ ਕਰਾਂ।
ਓਕੇ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਵੈੜ ਚੰਗੀ ਆ, ਪਲੀ ਵੀ ਬਹੁਤ ਆ, ਫੁੱਲ ਕੱਦ ਆ, ਕੋਈ ਛੋਟੀ ਨਾ ਮੰਨੋ ਬਾਈ। ਫੁੱਲ ਬਰੀਡ ਆ, ਥਣ ਥੁਣ ਬਹੁਤ ਚੰਗਾ, ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਪੂਰਾ ਪੰਡ ਵਾਲਾ ਲੇਵਾ ਲੈ ਕੇ ਨਾ ਫੇਰ ਸੋਹਣਾ ਕਰਮ ਵਾਲੀ ਨੇ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਤੇ ਕੱਚੀ ਦੇ ਹਿਸਾਬ ਨਾਲ ਮੁੱਲ ਵੀ ਬਾਈ ਕਹਿੰਦਾ ਜਮਾ ਜਾਇਜ਼ ਹੀ ਹੋਊਗਾ। ਅੱਗੇ ਦੋ ਨੰਬਰ, ਕਿਹੜਾ ਸੂਆ ਵੀਰੇ?
ਇਹ ਡਾਕਟਰ ਪਲੂਣ ਹੁੰਦੀ ਆ, ਮੂੰਹੋਂ ਖੀਰੀ ਆ।
ਓਕੇ ਠੀਕ ਆ,
ਇਹ ਵੀ ਸੀਲ ਸੂਲ ਪੂਰੀ ਆ। ਨਹੀਂ ਹਾਂ, ਸੀਲ ਸੂਲ ਪੂਰੀ ਆ, ਕੋਈ ਐ ਨਹੀਂ।
ਦੰਦਾਂ ਤੋਂ ਖੀਰੀ, ਪਹਿਲਾ ਸੂਆ। ਠੀਕ ਆ ਬਾਈ। ਹਾਂ, ਕਿੰਨੇ ਦਿਨ ਲਊ ਇਹ?
ਬਸ ਇਹ ਵੀ ਹਫਤਾ ਮੰਨ ਕੇ ਹਫਤਾ ਬਸ ਲਾਉਣ ਲੱਗ ਗਈ।
ਠੀਕ ਆ, ਹਫ਼ਤੇ ਕੁ ਦੀ ਕੱਚੀ ਆ ਬਈ। ਲੇਵਾ ਪਛਾਂ ਤੋਂ ਚੈੱਕ ਕਰ ਲਓ, ਥਣ ਇੱਕ ਨੰਬਰ ਆ, ਫੇਸ ਫੂਸ ਬੜਾ ਚੰਗਾ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਗਰਮੀਆਂ ਦੇ ਤੋਹਫੇ ਆ ਬਈ ਤੰਨੀ, ਗਰਮੀ ਗੁਰਮੀ ਨਹੀਂ ਮੰਨਦੀਆਂ। ਫੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਬਰੀਡ ਇੱਕ ਨੰਬਰ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਤੇ ਕੱਚੀ ਦੇ ਹਿਸਾਬ ਨਾਲ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ। ਲੈ ਤੋਰਾ, ਬਰੀਡ, ਚਮਕ ਫੁੱਲ, ਕਿਆ ਬਾਤ ਆ ਬਾਈ। ਮੋੜ ਲਿਆ ਬਾਈ, ਤੋਹਫਾ ਹੀ ਆ ਕਿ ਨਹੀਂ ਗਰਮੀਆਂ ਦਾ ਬਾਈ?
ਹਾਂ,
ਹੂੰ ਬਾਕੀ ਤੋਰਾ ਵਗੈਰਾ ਚੈੱਕ ਕਰਵਾਉਂਦੇ ਆ, ਬਰੀਡ ਇੱਕ ਨੰਬਰ ਆ ਬਾਈ। ਲੈ ਕਿਆ ਬਾਤ, ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਬਾਕੀ ਦੰਦਾਂ 'ਚ ਵੀ ਖੀਰੀ ਆ, ਜਮਾ ਬੱਚੀ ਹੋਈ ਆ ਹਜੇ ਕਿ ਨਹੀਂ ਬਾਈ?
ਹਾਂ, ਬੱਚੀ ਸੀਲ ਸੂਲ ਬਹੁਤ ਆ ਜੀ।
ਹੂੰ ਸਹੀ,
ਸਾਡਾ ਜਵਾਕ ਜਿਹਾ ਵੀ ਥਣ ਖਿੱਚੀ ਜਾਂਦਾ, ਸੀਲ ਬਹੁਤ ਆ।
ਠੀਕ ਆ ਬਾਈ। ਹੂੰ ਅੱਗੇ ਬਾਈ ਜਰਸੀ ਆ ਗਈ, ਤੋਕੜ ਗੱਬਣ ਬਾਈ।
ਹਾਂ, ਜਰਸੀ। ਹਾਂ,
ਤੇ ਕਿੰਨੇ ਟਾਈਮ ਦੀ ਗੱਬਣ ਬਾਈ?
ਇਹਦਾ ਤਾਂ ਛੇਆਂ ਦੀ ਹੋ ਗਈ ਹੂ।
ਓਕੇ,
ਦੁੱਧ ਹੈਗਾ ਇਹਦੇ ਥੱਲੇ ਪੰਜ ਛੇ ਕਿਲੋ।
ਚੈੱਕ ਕਰਵਾਈ ਵੀ ਆ?
ਹਾਂ, ਚੈੱਕ ਕਰਾਈ ਆ ਉਹਦੀ, ਚੈੱਕ ਕਰਾਈ, ਸੀਲ ਸੂਲ ਬਹੁਤ ਆਪਣੀ ਆਈ ਬੈਠਾ ਰਹੇ ਕੋਈ।
ਠੀਕ ਆ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ। ਬਾਈ ਦੀ ਚੈੱਕ ਕਰਵਾਈ ਵੀ ਆ ਬਾਈ, ਤੇ ਆਪਦੀ ਤਸੱਲੀ ਚੈੱਕ ਦੀ ਬਾਈ ਜ਼ਰੂਰ ਕਰਵਾਇਓ। ਬੈੜ ਚੰਗੀ ਆ, ਜਰਸੀ ਨਸਲ ਆ, ਦੁੱਧ ਵੀ ਹੈਗਾ, ਚੱਲ ਖਰਚਾ ਚੱਕੂ। ਫੇਸ ਫੂਸ ਬੜਾ ਚੰਗਾ, ਟੋਆ ਟੋਆ ਚੰਗਾ, ਬਰੀਡ ਚੰਗੀ ਆ ਬਾਈ। ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਕਿਆ ਬਾਤ।
ਤਾਜੀ ਤਾਂ ਦੁੱਧ ਸਤਾਰਾਂ ਅਠਾਰਾਂ ਕਿਲੋ ਦਿੱਤਾ ਹੋਇਆ।
ਓਕੇ ਬਾਈ, ਤੇ ਕੀ ਮੁੱਲ ਆ ਵੀਰੇ ਜਾਇਜ਼ ਦਾ?
ਇਹਦਾ ਮੁੱਲ ਆਪਾਂ ਤੀਹ ਹਜ਼ਾਰ ਰੁਪਇਆ ਕਰਦੇ ਹਾਂ, ਮਾਨ ਤਾਨ ਕਰਦਾ।
ਠੀਕ ਆ, ਮਾਨਤਾਨ ਹੋ ਜੂ। ਓਕੇ ਬਾਈ, ਤੀਹ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ ਬਾਈ। ਮੁੱਲ ਜਾਇਜ਼ ਆ, ਬੈੜ ਚੰਗੀ ਆ, ਥਣ ਚੰਗਾ। ਚਵਾਈ ਕਿਵੇਂ ਆ ਭਰਾ?
ਚਵਾਈ ਤਾਂ ਯਾਰ ਰੂ ਵਰਗੇ ਡਾਕਟਰ, ਕੋਈ ਮਰਜ਼ੀ ਚੋਈ ਜਾਵੇ, ਨਾ ਨੈਣਾ ਪਾਉਣ ਦੀ ਲੋੜ ਆ, ਉਸ ਨੇ ਹੀ ਪੈ ਜਾ।
ਠੀਕ ਆ। ਹੂੰ ਠੀਕ ਆ ਬਾਈ। ਠੰਡੀ ਬਾਈ ਕਹਿੰਦਾ ਫੁੱਲ ਆ, ਕੋਈ ਨਿਆਣਾ ਨਹੀਂ ਪਾਉਣ ਦੀ ਲੋੜ। ਥਣ ਨੇੜ ਤੋਂ ਚੈੱਕ ਕਰ ਲਓ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ ਆ ਬਾਈ। ਨਗ ਸੀ ਭਰਾ ਕੋਲੇ ਤਿੰਨ, ਤੈਨੂੰ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।